ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ, ਯਾਨੀ ਕਿ ਸੰਘਾ ਫੈਮਿਲੀ ਵੱਲੋਂ। ਅੱਜ ਸਾਡੇ ਪਿੰਡ ਦਾ ਵੀਰ ਜਿਹੜਾ ਸਾਡੀ ਗਲੀ ਦੇ ਵਿੱਚ ਰਹਿੰਦਾ ਆ, ਹੁਣ ਥੋੜ੍ਹਾ ਚਿਰ ਹੋ ਗਿਆ ਇਹ ਦੂਸਰੇ ਮਤਲਬ ਘਰਾਂ ਦੇ ਲਾਗੇ ਹੀ ਆ, ਮਤਲਬ ਕਿਰਾਏ ਤੇ ਵਿਚਾਰੇ ਰਹਿੰਦੇ ਆ। ਤੇ ਤੁਹਾਨੂੰ ਪਤਾ ਹੀ ਆ ਦੁਨੀਆ ਦੇ ਵਿੱਚ ਜਿੱਥੇ ਸੁੱਖ ਬਹੁਤ ਆ, ਕਈ ਬੰਦੇ ਜਿਹੜੇ ਹੁੰਦੇ ਅਮੀਰ ਆ, ਤੁਹਾਨੂੰ ਪਤਾ ਗਾਂਹ ਤੋਂ ਹੋਰ ਤੋਂ ਹੋਰ ਅਮੀਰ ਹੋਈ ਜਾਂਦੇ ਆ। ਤੇ ਜਿਹੜਾ ਮਾਤੜ ਬੰਦਾ ਹੋਵੇ ਤੇ ਰੱਬ ਵੱਲੋਂ ਜ਼ਹਿਮਤਾਂ ਵੀ ਉਹਨਾਂ ਦੇ ਘਰਾਂ ਵਿੱਚ ਹੀ ਪੈਂਦੀਆਂ ਆ। ਜਿੱਦਾਂ ਲਾ ਲਓ ਵੀ ਇਹਨਾਂ ਦੇ ਪਹਿਲਾਂ ਇੱਕ ਬੇਬੀ ਸੀਗਾ, ਉਹ ਵੀ ਬੇਟੀ ਸੀਗੀ। ਤੇ ਚਲੋ ਦੂਜੀ ਵਾਰੀ ਰੱਬ, ਇਹ ਵੀ ਬੇਟੀ ਵੀ ਚਲੋ ਇਹ ਨਹੀਂ ਮੈਂ ਕਹਿੰਦਾ ਕੋਈ ਵਧੀਆ ਹੀ ਚੀਜ਼ ਹੁੰਦੀ ਆ, ਪਰ ਇੱਕ ਦੂਜੀ ਬੇਟੀ ਇਹਨਾਂ ਦੇ ਹੋਈ ਆ। ਚਲੋ ਮੈਂ ਤਾਂ ਇਹ ਵੀ ਕਿਹਾ ਵੀ ਚਲੋ ਬੇਟੀ ਕਈ ਵੇਲੇ ਉਹ ਕੰਮ ਕਰ ਜਾਂਦੀਆਂ ਜਿਹੜੀਆਂ ਮੁੰਡੇ ਨਹੀਂ ਕਰਦੇ, ਪਰ ਰੱਬ ਵੱਲੋਂ ਇਹਨਾਂ ਦੇ ਦੋਨਾਂ, ਮਤਲਬ ਬੇਟੀ ਦੇ ਦੋਨਾਂ ਅੱਖਾਂ ਦੇ ਵਿੱਚ ਕਾਲਾ ਮੋਤੀਆ ਜੀ, ਕਾਲਾ ਮੋਤੀਆ ਨਾ?
ਹਾਂਜੀ।
ਕਾਲਾ ਮੋਤੀਆ, ਜਿੱਦਾਂ ਮਤਲਬ ਲਾ ਲਓ ਵੀ ਘਰੋਂ ਵੀਰ ਬਹੁਤ ਜ਼ਿਆਦਾ ਗਰੀਬ ਆ, ਕਿਉਂਕਿ ਦਿਹਾੜੀ ਦੱਪਾ ਹੀ ਕਰਦੇ ਆ ਤੇ ਘਰ ਦਾ ਮਸੀਂ ਕੰਮਕਾਰ ਹੀ ਚੱਲਦਾ। ਤੇ ਭੈਣ ਸਾਡੀ ਜਿਹੜੀ ਆ ਉਹ ਘਰਾਂ ਦੇ ਵਿੱਚ ਕੰਮ ਕਰਦੀ ਆ। ਹੁਣ ਉਹ ਵੀ ਉਹਨਾਂ ਕਰਕੇ, ਬੇਬੀ ਹੋਣ ਕਰਕੇ ਉਹ ਵੀ ਕੰਮਾਂ ਕਾਰਾਂ ਤੋਂ ਹਟੀ ਪਈ ਸੀਗੀ। ਤੇ ਇਸ ਕਰਕੇ ਵੀਰ ਹੁਣੀਆਂ ਨੇ ਸਾਰੇ ਪਾਸੇ ਦਿਖਾ ਕੇ ਦਿਖਾਇਆ, ਜਿੱਦਾਂ ਸਾਰਿਆਂ ਨੇ ਇਹਨਾਂ ਨੂੰ ਕਿਹਾ PGI ਉੱਥੇ ਲੈ ਜਾਓ ਚੰਡੀਗੜ੍ਹ, ਪਰ ਤੁਹਾਨੂੰ ਪਤਾ ਵੀ ਉੱਥੇ ਵੀ ਬੰਦਾ ਉਹੀ ਜਾ ਸਕਦਾ ਆ ਜਿਹਦੀ ਕੋਈ ਫਰਮਾਇਸ਼ ਹੋਵੇ, ਨਾਰਮਲ ਬੰਦੇ ਨੂੰ ਤਾਂ ਕੋਈ ਪੁੱਛਦਾ ਨਹੀਂ। ਹੁਣ ਇਹਨਾਂ ਨੇ ਸਾਰੇ ਹਸਪੀਟਲਾਂ 'ਚੋਂ ਜਵਾਬ ਮਿਲਿਆ ਕਿ ਥਿੰਦ ਹਸਪੀਟਲ, ਜਿਨ੍ਹਾਂ ਨੇ ਇਹਨਾਂ ਦੀ ਬੇਟੀ ਦਾ, ਦੇਖ ਲਓ ਮਾਸੂਮ ਜਿਹੀ ਬੱਚੀ ਆ, ਵੀ ਥਿੰਦ ਹਸਪੀਟਲ ਰਿਪੋਰਟ ਬਣਾਈ ਆ ਸਾਰੀ, ਇਹਨਾਂ ਨੇ ਚੈੱਕਅਪ ਕਰਾਇਆ ਵੀ ਉਹਨਾਂ ਨੇ ਹੱਥ ਪਾਇਆ, ਇਹਨਾਂ ਨੂੰ ਕਿਹਾ ਵੀ ਅਸੀਂ ਇਹਦਾ ਆਪਰੇਸ਼ਨ ਦੋਨੇ ਅੱਖਾਂ ਦਾ, ਇਹਨਾਂ ਨੂੰ ਨਿੱਕੀ ਜਿਹੀ ਬੇਟੀ ਨੂੰ ਕੁਛ ਨਹੀਂ ਦੀਂਹਦਾ, ਮਤਲਬ ਦੋਨਾਂ ਅੱਖਾਂ ਦਾ ਅਸੀਂ ਆਪਰੇਸ਼ਨ ਕਰ ਦਾਂਗੇ। ਤੇ ਮੈਂ ਇਹ ਚਾਹੁੰਦਾ ਵੀ ਜਿੱਦਾਂ ਤੁਸੀਂ ਮੇਰੇ ਪਿਛਲੀ ਵਾਰੀ ਆਪਾਂ ਨੇ ਪਿੰਡ ਦਾ ਇੱਕ ਵੀਰ ਸੀਗਾ ਵੀ ਜਿਹਦਾ ਚੂਲਾ ਮਤਲਬ ਖਰਾਬ ਸੀ, ਆਪਾਂ ਵੀਡੀਓ ਪਾਈ, ਉਸੇ ਤਰ੍ਹਾਂ ਇਸ ਵੀਰ ਦੀ ਵੀ ਮਦਦ ਕਰਿਓ। ਮੈਂ ਇਹ ਨਹੀਂ ਚਾਹੁੰਦਾ ਵੀ ਇੰਨੇ ਦੀ ਉਨੇ ਦੀ, ਥੋੜ੍ਹੀ ਥੋੜ੍ਹੀ ਮਦਦ ਕਰ ਦਿਓ, ਕਿਉਂਕਿ ਮੇਰੇ ਖਿਆਲ ਦੇ ਨਾਲ ਕਿ ਕਿੰਨੇ ਕੁ ਲੱਖ ਕੁ ਰੁਪਈਏ ਦਾ ਖਰਚਾ ਆ, ਕਿਉਂਕਿ ਜਿਹੜੇ NRI ਵੀਰ ਆ ਉਹਨਾਂ ਲਈ ਕੋਈ ਲੱਖ ਰੁਪਈਆ, ਮੈਂ ਤੁਹਾਨੂੰ ਦੱਸਦਾ, ਮੈਂ ਇਹ ਨਹੀਂ ਕਹਿੰਦਾ, ਉਹ ਵੀ ਮਿਹਨਤਾਂ ਕਰਦੇ ਆ, ਰੱਬ ਉਹਨਾਂ ਦੀ ਮਿਹਨਤਾਂ 'ਚ ਬਰਕਤ ਪਾਵੇ, ਪਰ ਜੇ ਆਪਾਂ ਥੋੜ੍ਹਾ ਥੋੜ੍ਹਾ ਦੋ ਚਾਰ ਜਣੇ 10 ਜਣੇ ਕਰੀਏ ਤਾਂ ਵੀਰ ਦੀ ਬਹੁਤ ਵਧੀਆ ਮਦਦ ਹੋ ਸਕਦੀ ਆ, ਤੇ ਜਿਹੜੀ ਵਿਚਾਰੀ ਹਜੇ ਜੰਮੀ ਆ ਉਹ ਇਹ ਦੁਨੀਆਦਾਰੀ ਨੂੰ ਦੇਖ ਸਕਦੀ ਆ।
1 ਲੱਖ ਰੁਪਏ।
ਇਸ ਕਰਕੇ ਮੈਂ ਇਹ ਚਾਹੁੰਦਾ ਵੀ ਮੇਰੇ ਇੱਕ ਵਾਰੀ ਬੇਨਤੀ ਕਰਨ ਤੇ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਵੀਰ ਦੀ ਜ਼ਰੂਰ ਵੱਧ ਤੋਂ ਵੱਧ ਮਦਦ ਕਰਿਓ। ਤੇ ਪਿੰਡ ਦੇ ਵੀਰਾਂ ਨੂੰ ਵੀ ਮੈਂ ਕਹਿੰਦਾ, ਕਿਉਂਕਿ ਵੀਰ ਹਰ ਕੰਮ 'ਚ, ਹਰ ਪ੍ਰੋਗਰਾਮ 'ਚ ਸਹਿਯੋਗ ਦਿੰਦਾ, ਤੇ ਸਾਰੇ ਵੀਰਾਂ ਨੇ ਇਹਦਾ ਸਹਿਯੋਗ ਕਰਨਾ, ਥੋੜ੍ਹੇ ਥੋੜ੍ਹੇ ਜਿੰਨੇ ਵੀ ਇਕੱਠੇ ਆਉਂਦੇ ਤੇ ਵੀਰ ਦੀ ਮਦਦ ਕਰਿਓ। ਮੈਂ ਵੀਰ ਦਾ ਥੱਲੇ ਬੈਂਕ ਅਕਾਊਂਟ ਨੰਬਰ ਦੇ ਦੇਣਾ ਆ, ਤੁਸੀਂ ਵੀਰ ਨੂੰ ਜੋ ਵੀ ਹੋਇਆ ਨਾ ਜ਼ਰੂਰ ਮਦਦ ਕਰਿਓ। ਜੇ ਹੋਰ ਕੋਈ ਗੱਲਬਾਤ ਪੁੱਛਣੀ ਹੈ ਜਾਂ ਕਿੱਦਾਂ ਇੱਥੇ ਆਉਣਾ ਆ ਜਾਂ ਕਿੱਦਾਂ, ਤੁਸੀਂ ਮੇਰੇ ਨਾਲ ਵੀ ਸੰਪਰਕ ਕਰਕੇ ਆਪਾਂ ਵੀਰ ਦੇ ਘਰੇ ਵੀ ਦੇਣ ਜਾ ਸਕਦੇ ਹਾਂ।
ਤੁਹਾਨੂੰ ਜਿੱਦਾਂ ਵਧੀਆ ਲੱਗਦਾ ਹੋਊ, ਪਰ ਮੈਂ ਚਾਹੁੰਦਾ ਵੀ ਤੁਸੀਂ ਵੱਧ ਤੋਂ ਵੱਧ ਵੀਰ ਦੀ ਮਦਦ ਕਰੋ, ਤਾਂ ਜੇ ਮਾਸੂਮ ਜਿਹੀ ਜਿਹੜੀ ਬੱਚੀ ਆ, ਇਹ ਦੁਨੀਆਦਾਰੀ 'ਚ ਜਿਹੜੀ ਆਈ ਆ, ਇਹ ਦੁਨੀਆਦਾਰੀ ਨੂੰ ਦੇਖ ਸਕੇ। ਮੇਰੀ ਦੁਬਾਰਾ ਫੇਰ ਬੇਨਤੀ ਆ ਹੱਥ ਜੋੜ ਕੇ ਵੀ ਵੀਰ ਜਰੂਰ ਜੋ ਵੀ ਤੈਲ ਫੁੱਲ ਤੁਹਾਡੇ ਕੋਲ ਹੋਊ ਤੇ ਵੀਰ ਦੀ ਜਰੂਰ ਮਦਦ ਕਰਿਓ ਤੇ ਤੁਹਾਨੂੰ ਵੀਰ ਅਸੀਸਾਂ ਹੀ ਦਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।